ਜਿਹੜਾ ਟਾਈਮ ਉਹਨਾਂ ਦਾ ਸੀਗਾ ਕੰਮ ਕਰਨ ਦਾ, ਕੁਝ ਸਿੱਖਣ ਦਾ, ਉਹਨਾਂ ਨੇ ਉਹ ਚੀਜ਼ 'ਤੇ ਕੰਮ ਕੀਤਾ। ਪੈਸਾ ਪਤਾ ਕੀ ਕਹਿੰਦਾ? ਪੈਸਾ ਕਹਿੰਦਾ ਤੂੰ ਕੰਮ ਸ਼ੁਰੂ ਕਰ, ਮੈਂ ਤੇਰੇ ਕੋਲ ਆਊਂਗਾ। ਤੁਸੀਂ ਕਿਸੇ ਚੀਜ਼ ਨੂੰ ਹਾਸਿਲ ਕਿਉਂ ਨਹੀਂ ਕਰ ਸਕਦੇ ਹੈਗੇ? ਕਿਉਂ ਨਹੀਂ ਤੁਸੀਂ ਉਸ ਲੈਵਲ ਤੱਕ ਪਹੁੰਚ ਸਕਦੇ ਹੈਗੇ? ਪੰਜ ਮਿੰਟ ਦੇ ਕੰਮ ਨੂੰ ਅਸੀਂ ਘੰਟਾ ਦੋ ਘੰਟੇ ਲਾਏ ਉੱਥੇ, ਦੋ ਘੰਟੇ ਖਰਾਬ ਹੋ ਗਏ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Change Your Life The Secret ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਾਂਗਾ ਕਿ ਤੁਸੀਂ ਨਾ ਇੱਕ ਇਸ ਕਾਬਿਲ ਬਣੋ ਕਿ ਲੋਕ ਤੁਹਾਨੂੰ ਜਾਣਨ। ਤੁਸੀਂ ਆਪਣੀ ਇਸ ਤਰ੍ਹਾਂ ਦੀ ਕੋਈ ਪਹਿਚਾਣ ਬਣਾਓ, ਤੁਸੀਂ ਕੋਈ ਇੱਦਾਂ ਦਾ ਕੋਈ ਤੁਸੀਂ ਮਹਾਨ ਕੰਮ ਕਰੋ ਵੀ ਲੋਕ ਤੁਹਾਨੂੰ ਜਾਣਨ। ਤੁਸੀਂ ਇਹ ਦੇਖੋ ਵੀ ਅੱਜ ਦਾ ਸਮਾਂ ਜਿਹੜਾ ਇਹ ਸੋਸ਼ਲ ਮੀਡੀਆ ਦਾ ਸਮਾਂ ਵਾ, ਪਹਿਲਾਂ ਸੋਸ਼ਲ ਮੀਡੀਆ ਦਾ ਸਮਾਂ ਨਹੀਂ ਸੀਗਾ। ਅਗਰ ਤੁਸੀਂ ਕੋਈ ਵਧੀਆ ਕੰਮ ਕਰਦੇ ਹੋ ਨਾ ਤਾਂ ਲੋਕ ਉਹਨੂੰ ਐਪਰੀਸ਼ੀਏਟ ਕਰਦੇ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਕਹੂੰਗਾ ਕਿ ਤੁਸੀਂ ਵੀ ਨਾ ਕੋਈ ਆਪਣੇ ਆਪ ਨੂੰ ਇਸ ਕਾਬਿਲ ਬਣਾਓ ਕਿ ਤੁਹਾਡੀ ਨਾ ਇੱਕ ਅਲੱਗ ਤੋਂ ਪਹਿਚਾਣ ਬਣੇ। ਸੋ ਤੁਸੀਂ ਨਾ ਆਪਣੇ ਆਪ ਨੂੰ ਇੱਕ ਇਸ ਕਾਬਿਲ ਬਣਾਓ ਕਿ ਤੁਹਾਡੀ ਇੱਕ ਅਲੱਗ ਤੋਂ ਪਹਿਚਾਣ ਬਣ ਜਾਏ, ਤੁਹਾਡਾ ਬ੍ਰਾਂਡ ਬਣ ਜੇ। ਮੈਂ ਬਹੁਤ ਸਾਰੇ ਲੋਕ ਦੇਖੇ ਨੇ ਜਿਹੜੇ ਮਤਲਬ ਜਿਹੜੇ ਵੱਡੇ ਵੱਡੇ ਸਿੰਗਰ ਹੋ ਗਏ, ਐਕਟਰ ਹੋ ਗਏ, ਉਹਨਾਂ ਨਾਲ ਫੋਟੋ ਖਿਚਾਈ ਜਾਣਗੇ, ਫੋਟੋ ਖਿਚਾਉਣ ਲਈ ਤਰਸ ਜਾਣਗੇ। ਉਹ ਕਹੀ ਜਾਣਗੇ ਵੀ ਬਾਈ ਅਸੀਂ ਤੇਰੇ ਨਾਲ ਫੋਟੋ ਖਿਚਾਉਣੀ ਆ, ਅਸੀਂ ਐਂ ਕਰਨਾ ਵਾ, ਹੈ ਨਾ। ਕਈ ਤਾਂ ਮੈਂ ਇਹੋ ਜਿਹੇ ਵੀ ਦੇਖੇ ਨੇ ਜਿਨ੍ਹਾਂ ਦੇ ਆਪਣੇ ਮੋਬਾਈਲ ਦੇ ਉੱਪਰ ਡੀ ਪੀ ਵੀ ਉਹਨਾਂ ਦੀ ਲਾਈ ਹੋਈ ਆ। ਵੀ ਯਾਰ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਉਹ ਜਿਹੜੇ ਬੰਦੇ ਨੇ ਹੈਗੇ ਤਾਂ ਉਹ ਵੀ ਇਨਸਾਨ ਹੀ ਨੇ ਨਾ, ਸਾਡੇ ਵਾਂਗੂ ਹੀ ਨੇ। ਦੋ ਸੌ ਛੇ ਹੱਡੀਆਂ ਸਾਡੇ ਅੰਦਰ ਆ, ਦੋ ਸੌ ਛੇ ਹੱਡੀਆਂ ਉਹਨਾਂ ਦੇ ਅੰਦਰ ਆ। ਜਾਂ ਉਹ ਕਹਿੰਦੇ ਵੀ ਉਹਨਾਂ ਦੇ ਵਿੱਚ ਕੁਛ ਡਿਫਰੈਂਟ ਆ, ਸਾਡੇ ਵਿੱਚ ਕੁਛ ਡਿਫਰੈਂਟ ਆ। ਉਹ ਵੀ ਸਾਡੇ ਵਾਂਗੂ ਸੇਮ ਇਨਸਾਨ ਹੀ ਨੇ ਉਹ ਵੀ। ਉਹ ਕੀ ਇਹ ਨਹੀਂ ਹੈਗਾ ਵੀ ਉਹ ਕਿਸੇ ਦੂਜੇ ਗ੍ਰਹਿ ਤੋਂ ਆਏ ਨੇ ਜਾਂ ਕਿਤੋਂ ਹੋਰ ਆਏ ਨੇ ਵੀ ਤੁਸੀਂ ਉਹਨਾਂ ਨਾਲ ਫੋਟੋ ਕਰਵਾਉਣ ਲਈ ਉਹਨਾਂ ਲਈ ਤਰਸੀ ਜਾਓ ਤੁਸੀਂ। ਸੋ ਇਸ ਕਰਕੇ ਮੈਂ ਕਹਿੰਦਾ ਵੀ ਤੁਸੀਂ ਵੀ ਉਹ ਲੈਵਲ, ਤੁਸੀਂ ਉਹ ਅਚੀਵਮੈਂਟ ਤੁਸੀਂ ਵੀ ਅਚੀਵ ਕਰ ਸਕਦੇ ਹੋ। ਕੁਝ ਵੀ ਕਰਨਾ ਔਖਾ ਨਹੀਂ ਹੈਗਾ ਦੁਨੀਆ ਦੇ ਉੱਤੇ, ਕੁਝ ਵੀ ਦੁਨੀਆ 'ਤੇ ਕੁਝ ਵੀ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਨਾ, ਤੁਸੀਂ ਉਹਨੂੰ ਬੜੇ ਆਰਾਮ ਨਾਲ, ਬੜੇ ਈਜ਼ੀ ਤਰੀਕੇ ਨਾਲ ਤੁਸੀਂ ਉਹਨੂੰ ਹਾਸਿਲ ਕਰ ਸਕਦੇ ਹੋ। ਤੁਸੀਂ ਕਿਸੇ ਚੀਜ਼ ਨੂੰ ਹਾਸਿਲ ਕਿਉਂ ਨਹੀਂ ਕਰ ਸਕਦੇ ਹੈਗੇ? ਕਿਉਂ ਨਹੀਂ ਤੁਸੀਂ ਉਸ ਲੈਵਲ ਤੱਕ ਪਹੁੰਚ ਸਕਦੇ ਹੈਗੇ? ਤੁਸੀਂ ਤਾਂ ਨਹੀਂ ਪਹੁੰਚ ਸਕਦੇ ਹੈਗੇ ਕਿਉਂਕਿ ਤੁਸੀਂ ਕਦੇ ਕੁਝ ਸੋਚਿਆ ਹੀ ਨਹੀਂ। ਤੁਹਾਨੂੰ ਸੋਚਣ ਤੋਂ ਤਾਂ ਤਾਂ ਵਿਹਲ ਮਿਲੇ ਨਾ ਅਗਰ ਤੁਸੀਂ ਜਿਹੜਾ ਗੰਦ ਮੰਦ ਤੁਸੀਂ ਦੇਖਦੇ ਹੋ, ਯਾਰਾਂ ਦੋਸਤਾਂ ਦੇ ਵਿੱਚ ਬਹਿੰਦੇ ਹੋ, ਉਹਨਾਂ ਨਾਲ ਸ਼ਰਾਬਾਂ ਸ਼ਰੂਬਾਂ ਪੀਂਦੇ ਰਹਿੰਦੇ ਹੋ ਸ਼ਾਮ ਤੱਕ, ਉੱਥੇ ਜਾ ਕੇ ਤੁਸੀਂ ਟਾਈਮ ਖਰਾਬ ਕਰਦੇ ਹੋ। ਉਹਨਾਂ ਨੇ ਉਹ ਟਾਈਮ ਖਰਾਬ ਨਹੀਂ ਕੀਤਾ। ਜਿਹੜਾ ਟਾਈਮ ਉਹਨਾਂ ਦਾ ਸੀਗਾ ਕੰਮ ਕਰਨ ਦਾ, ਕੁਝ ਸਿੱਖਣ ਦਾ, ਉਹਨਾਂ ਨੇ ਉਹ ਚੀਜ਼ 'ਤੇ ਕੰਮ ਕੀਤਾ, ਉਹਨਾਂ ਨੇ ਉਹ ਚੀਜ਼ ਸਿੱਖੀ ਤਾਂ ਉਹ ਇਸ ਲੈਵਲ ਤੱਕ ਪਹੁੰਚੇ ਨੇ। ਉਹਨਾਂ ਨੇ ਆਪਣਾ ਗੋਲ ਉਹਨਾਂ ਨੇ ਪਹਿਲਾਂ ਤੈਅ ਕਰ ਲਿਆ ਸੀ ਵੀ ਮੈਂ ਸਿੰਗਰ ਬਣਨਾ, ਮੈਂ ਐਕਟਰ ਬਣਨਾ। ਉਹਨਾਂ ਨੇ ਉਦੋਂ ਤੋਂ ਹੀ ਤਿਆਰੀ ਸ਼ੁਰੂ ਕਰਤੀ ਸੀ। ਜਿਹੜੇ ਸਿੰਗਰ ਬਣੇ ਨੇ ਉਹਨਾਂ ਨੇ ਰਿਆਜ਼ ਕਰਨਾ, ਮਿਊਜ਼ਿਕ ਸਿੱਖਣਾ ਸ਼ੁਰੂ ਕਰਤਾ ਸੀ। ਜਿਹੜੇ ਐਕਟਰ ਬਣੇ ਹੋਏ ਨੇ ਉਹਨਾਂ ਨੇ ਥੀਏਟਰ ਕਰਨਾ ਸ਼ੁਰੂ ਕਰਤਾ ਸੀਗਾ, ਥੀਏਟਰਾਂ ਦੇ ਸ਼ੋਅ ਕਰਨੇ ਸ਼ੁਰੂ ਕਰਤੇ ਸੀਗੇ ਉਹਨਾਂ ਨੇ, ਤਾਂ ਉਹ ਇਸ ਲੈਵਲ ਤੱਕ ਪਹੁੰਚੇ ਨੇ। ਤੁਸੀਂ ਕਿਉਂ ਨਹੀਂ ਪਹੁੰਚ ਸਕਦੇ ਹੈਗੇ? ਤੁਸੀਂ ਤਾਂ ਨਹੀਂ ਪਹੁੰਚਦੇ ਹੈਗੇ, ਤੁਸੀਂ ਸਾਰਾ ਦਿਨ ਯਾਰ ਦੋਸਤਾਂ ਦੇ ਵਿੱਚ ਬੈਠੇ ਰਹਿੰਦੇ ਹੋ, ਉਹਨਾਂ ਨਾਲ ਗੱਪਾਂ ਮਾਰਦੇ ਰਹਿੰਦੇ ਹੋ। ਕਿਤੇ ਸਾਨੂੰ ਕਿਸੇ ਨੇ ਬੁਲਾ ਲਿਆ, ਉਹ ਸਾਡਾ ਕੰਮ ਸੀਗਾ ਪੰਜ ਮਿੰਟ ਦਾ, ਉੱਥੇ ਕੋਈ ਪੰਜ ਮਿੰਟ ਵਾਸਤੇ ਗਏ, ਅਸੀਂ ਉੱਥੇ ਕਿੰਨਾ ਟਾਈਮ ਲਾ ਕੇ ਆਏ ਹਾਂ? ਪੰਜ ਮਿੰਟ ਦੇ ਕੰਮ ਨੂੰ ਅਸੀਂ ਘੰਟਾ ਦੋ ਘੰਟੇ ਲਾਏ ਉੱਥੇ, ਦੋ ਘੰਟੇ ਖਰਾਬ ਹੋ ਗਏ ਨਾ। ਚੌਵੀ ਘੰਟੇ ਮਿਲਦੇ ਆ ਸਾਰਿਆਂ ਨੂੰ। ਇਹ ਤਾਂ ਨਹੀਂ ਨਾ ਹੈਗਾ ਜੇ ਕੋਈ ਮਹਾਨ ਬੰਦਾ ਵਾ ਜਾਂ ਮਹਾਨ ਐਕਟਰ ਆ ਜਾਂ ਮਹਾਨ ਸਿੰਗਰ ਆ, ਉਹਨੂੰ ਚੌਵੀ ਘੰਟੇ ਦੀ ਬਜਾਏ ਉਹਨਾਂ ਨੂੰ ਅਠਤਾਲੀ ਘੰਟੇ ਮਿਲਦੇ, ਤੁਹਾਨੂੰ ਚੌਵੀ ਘੰਟੇ ਮਿਲਦੇ ਆ, ਵੀ ਤੁਸੀਂ ਤਾਂ ਨਹੀਂ ਕਾਮਯਾਬ ਹੋ ਸਕਦੇ ਹੈਗੇ।
ਚੌਵੀ ਘੰਟੇ ਉਹਨਾਂ ਲਈ ਵੀ ਆ, ਚੌਵੀ ਘੰਟੇ ਤੁਹਾਡੇ ਲਈ ਵੀ ਆ। ਹੁਣ ਡਿਪੈਂਡ ਇਹ ਕਰਦਾ ਵੀ ਤੁਸੀਂ ਚੌਵੀ ਘੰਟੇ ਨੂੰ ਕਿਵੇਂ ਮੈਨੇਜ ਕਰਦੇ ਹੋ, ਉਹ ਚੌਵੀ ਘੰਟੇ ਨੂੰ ਕਿਵੇਂ ਮੈਨੇਜ ਕਰਦੇ ਨੇ। ਉਹ ਜੇ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਹੋਏ ਨੇ ਨਾ, ਉਹ ਐਵੇਂ ਨਹੀਂ ਹੋਏ, ਤੁੱਕਾ ਨਹੀਂ ਲੱਗਾ ਉਹਨਾਂ ਦਾ। ਤੁਸੀਂ ਉਹਨਾਂ ਦੀ ਹਿਸਟਰੀ ਜਾ ਕੇ ਦੇਖੋ, ਉਹਨਾਂ ਨੇ ਕਿੰਨੀ ਮਿਹਨਤ ਕੀਤੀ ਆ, ਕਿੰਨੀ ਸਟਰਗਲ ਕੀਤੀ ਆ। ਸੋ ਇਸ ਕਰਕੇ ਤੁਸੀਂ ਵੀ ਆਪਣੀ ਪਹਿਚਾਣ ਬਣਾਓ। ਦੁਨੀਆ ਦੇ ਕੁਝ ਵੀ ਕਰਨਾ ਕੋਈ ਔਖਾ ਨਹੀਂ ਹੈਗਾ, ਬਹੁਤ ਸੌਖਾ ਕੰਮ ਆ। ਤੁਸੀਂ ਪਤਾ ਕੀ ਸੋਚਦੇ ਹੋ? ਮੈਂ ਬਹੁਤ ਸਾਰੇ ਪਚਾਨਵੇਂ ਪਰਸੈਂਟ ਲੋਕ ਇਹ ਚੀਜ਼ ਸੋਚਦੇ ਨੇ, ਉਹ ਕਹਿੰਦੇ ਵੀ ਯਾਰ ਸਾਡੇ ਕੋਲ ਤਾਂ ਪੈਸਾ ਨਹੀਂ ਹੈਗਾ, ਸਾਡੇ ਕੋਲ ਪੈਸਾ ਆਊਗਾ ਤਾਂ ਅਸੀਂ ਕੰਮ ਕਰਾਂਗੇ। ਤੇ ਪੈਸਾ ਪੈਸਾ ਪਤਾ ਕੀ ਕਹਿੰਦਾ? ਪੈਸਾ ਕਹਿੰਦਾ ਤੂੰ ਕੰਮ ਸ਼ੁਰੂ ਕਰ, ਮੈਂ ਤੇਰੇ ਕੋਲ ਆਊਂਗਾ। ਤੁਸੀਂ ਕਹਿੰਦੇ ਹੋ ਸਾਡੇ ਕੋਲ ਪੈਸਾ ਨਹੀਂ, ਸਾਡੇ ਕੋਲ ਪੈਸਾ ਆਊਗਾ ਅਸੀਂ ਕੰਮ ਸ਼ੁਰੂ ਕਰਾਂਗੇ। ਪੈਸਾ ਕਹਿੰਦਾ ਤੂੰ ਕੰਮ ਸ਼ੁਰੂ ਕਰ, ਮੈਂ ਆਪੇ ਤੇਰੇ ਕੋਲ ਆ ਜਾਊਂਗਾ। ਗੱਲ ਵੀ ਸਹੀ ਹੈ, ਪੈਸੇ ਦੀ ਦੇਖੀ ਜਾਵੇ, ਪੈਸਾ ਕਹਿੰਦਾ ਤੂੰ ਕੰਮ ਤਾਂ ਸ਼ੁਰੂ ਕਰ, ਮੈਂ ਆਪੇ ਤੇਰੇ ਕੋਲ ਆ ਜਾਊਂਗਾ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਸਕਸੈਸ ਹੋਣਾ ਚਾਹੁੰਦੇ ਹੋ ਨਾ, ਤਾਂ ਸਭ ਤੋਂ ਪਹਿਲਾਂ ਆਪਣੀ ਇੱਕ ਪਹਿਚਾਣ ਬਣਾਓ, ਤੋ ਆਪਣੇ ਆਪ ਨੂੰ ਇਸ ਕਾਬਿਲ ਬਣਾਓ ਕਿ ਲੋਕ ਤੁਹਾਨੂੰ ਮਿਲਣ ਨੂੰ ਤਰਸਣ। ਸਾਰੇ ਲੋਕ ਕਹਿਣ ਵੀ ਯਾਰ ਮੈਂ ਉਹ ਬੰਦੇ ਨੂੰ ਮਿਲਣਾ ਹੀ ਮਿਲਣਾ। ਤੁਸੀਂ ਦੇਖ ਲਓ ਬਹੁਤ ਸਾਰੇ ਇਹੋ ਜਿਹੇ ਯੂਟਿਊਬਰ ਨੇ ਜਿਨ੍ਹਾਂ ਨੇ ਜ਼ੀਰੋ ਤੋਂ ਸ਼ੁਰੂ ਕੀਤਾ ਸੀ, ਜ਼ੀਰੋ ਤੋਂ, ਤੇ ਉਹ ਅੱਜ ਦੇਖ ਲਓ ਹੀਰੋ ਬਣੇ ਹੋਏ ਨੇ। ਉਹ ਬਿਗ ਬੋਸ ਦੇ ਵਿੱਚ ਪਹੁੰਚ ਗਏ, ਬੋਲੀਵੁੱਡ ਦੇ ਵਿੱਚ ਪਹੁੰਚ ਗਏ, ਹੋਲੀਵੁੱਡ ਦੇ ਵਿੱਚ ਪਹੁੰਚ ਗਏ। ਉਹਨਾਂ ਨੇ ਇੰਨਾ ਨਾਮ ਕਮਾ ਲਿਆ ਉਹਨਾਂ ਨੇ। ਬੰਦੇ ਕਿੱਥੋਂ? ਸਿਰਫ ਯੂਟਿਊਬ ਤੋਂ। ਕਿ ਉਹਨਾਂ ਕੋਲ ਕੀ ਸੀ? ਜ਼ੀਰੋ ਰੁਪਈਆ, ਕੁਛ ਵੀ ਨਹੀਂ ਸੀ, ਸਿਰਫ ਐਂਡਰੋਇਡ ਫੋਨ ਸੀਗਾ। ਐਂਡਰੋਇਡ ਫੋਨ ਤੁਹਾਡੇ ਕੋਲ ਵੀ ਹੈਗਾ ਵਾ। ਤੁਸੀਂ ਕੀ ਕੀਤਾ? ਐਂਡਰੋਇਡ ਫੋਨ ਦਾ ਤੁਸੀਂ ਗਲਤ ਯੂਜ਼ ਕੀਤਾ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸਹੀ ਚੀਜ਼ ਯੂਜ਼ ਕੀਤਾ। ਜੇ ਕੋਈ ਮਾਰਕੀਟ ਦੇ ਵਿੱਚ ਚੀਜ਼ ਆਉਂਦੀ ਆ ਨਾ, ਮੰਨ ਕੇ ਚਲੋ ਜੇ ਮਾਰਕੀਟ ਦੇ ਵਿੱਚ ਮੋਬਾਈਲ ਫੋਨ ਆਇਆ ਨਾ, ਮੋਬਾਈਲ ਫੋਨ ਦਾ ਫਾਇਦਾ ਵੀ ਆ ਤੇ ਨੁਕਸਾਨ ਵੀ ਆ। ਹਰ ਇੱਕ ਚੀਜ਼ ਦਾ ਫਾਇਦਾ ਤੇ ਨੁਕਸਾਨ ਹੁੰਦੇ ਹੀ ਹੁੰਦੇ ਆ। ਜੇ ਤੁਸੀਂ ਘੱਟ ਖਾਣਾ ਖਾਓਗੇ ਨਾ, ਉਹਦਾ ਵੀ ਨੁਕਸਾਨ ਆ, ਜੇ ਤੁਸੀਂ ਵੱਧ ਖਾਣਾ ਖਾ ਲਓਗੇ ਉਹਦਾ ਵੀ ਨੁਕਸਾਨ ਆ। ਸੋ ਇਸ ਕਰਕੇ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿਸ ਤਰੀਕੇ ਨਾਲ ਚੱਲਦੇ ਹੋ। ਜੇ ਤੁਸੀਂ ਵਧੀਆ ਚੀਜ਼ਾਂ ਦੇਖੋਗੇ ਫੋਨ ਦੇ ਉੱਤੇ, ਵਧੀਆ ਪੜ੍ਹਾਈ ਕਰੋਗੇ, ਉਸ ਚੀਜ਼ ਨੂੰ ਸਿੱਖਣ ਦੀ ਕੋਸ਼ਿਸ਼ ਕਰੋਗੇ, ਤਾਂ ਤੁਸੀਂ ਬਹੁਤ ਵਧੀਆ ਹਾਸਿਲ ਕਰ ਲਓਗੇ ਮੁਕਾਮ। ਸੋ ਤੁ ਅਗਰ ਤੁਸੀਂ ਉਹ ਚੀਜ਼ਾਂ ਸਿੱਖਣ ਦੀ ਕੋਸ਼ਿਸ਼ ਕਰੋਗੇ, ਤੁਸੀਂ ਬਹੁਤ ਵਧੀਆ ਤੇ ਬਹੁਤ ਵੱਡਾ ਤੁਸੀਂ ਮੁਕਾਮ ਹਾਸਿਲ ਕਰ ਲਓਗੇ ਤੇ ਤੁਹਾਡਾ ਇੱਕ ਲੈਵਲ ਬਣ ਜਾਏਗਾ। ਤੁਸੀਂ ਇਸ ਕਾਬਿਲ ਬਣ ਜਾਓਗੇ ਨਾ, ਲੋਕ ਤੁਹਾਨੂੰ ਮਿਲਣ ਨੂੰ, ਤੁਹਾਡੇ ਨਾਲ ਫੋਟੋ ਕਰਾਉਣ ਨੂੰ ਲੋਕ ਤਰਸਣਗੇ। ਇੱਕ ਬਹੁਤ ਪਿੱਛੇ ਜਿਹੇ ਜਾ ਕੇ ਦੇਖੋ, ਫਿਟਨੈਸ ਦਾ ਮੁੰਡਾ ਸੀ ਜਿਹੜਾ ਅਮਿਤ ਅੰਕਿਤ ਬਿਆਨਪੁਰੀਆ, ਹੈ ਨਾ, ਅੰਕਿਤ ਬਿਆਨਪੁਰੀਆ, ਉਹ ਕਿੰਨਾ ਫੇਮਸ ਹੋਇਆ। ਉਹਨੇ ਸਿਰਫ ਕੀ ਸੀ, ਉਹ ਵਲੋਗ ਬਣਾ ਕੇ ਪਾਉਂਦਾ ਸੀ ਯੂਟਿਊਬ ਦੇ ਉੱਤੇ ਵੀ। ਉਹਨੇ ਫਿਰ ਜਿਹੜਾ ਚੈਲੰਜ ਸੀ ਜਿਹੜਾ ਹੈ ਨਾ, ਸੇ ਅੱਸੀ ਦਿਨ ਦਾ ਚੈਲੰਜ ਸੀ ਸ਼ਾਇਦ ਮੇਰੇ ਖਿਆਲ 'ਚ, ਉਹਨੇ ਉਹ ਚੈਲੰਜ ਸ਼ੁਰੂ ਕੀਤਾ ਸੀਗਾ ਨਾ। ਉਹ ਡੇਲੀ ਉਹਦੀ ਰੀਲਾਂ ਬਣਾ ਬਣਾ ਕੇ ਪਾਉਂਦੇ, ਉਹ ਕਿੰਨਾ ਫੇਮਸ ਹੋ ਗਿਆ। ਇੱਥੋਂ ਤੱਕ ਕਿ ਨਰਿੰਦਰ ਮੋਦੀ, ਨਰਿੰਦਰ ਮੋਦੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸ਼੍ਰੀ ਨਰਿੰਦਰ ਮੋਦੀ ਵੀ ਉਹਨਾਂ ਨੂੰ ਮਿਲੇ ਆ। ਅਤੇ ਉਹਨਾਂ ਨੇ ਦੇਖੋ ਅੱਧਾ ਘੰਟਾ, ਘੱਟੋ ਘੱਟ ਅੱਧਾ ਘੰਟਾ ਉਹਨਾਂ ਨੇ ਸਫਾਈ ਅਭਿਆਨ ਜਿਹਾ ਚਲਾਇਆ ਸੀਗਾ ਕੁਛ, ਉਹਦੇ ਵਿੱਚ ਨਰਿੰਦਰ ਮੋਦੀ ਜੀ ਉਹਦੇ ਨਾਲ ਰਹੇ, ਸਿਰਫ ਉਹਦੇ ਨਾਲ। ਉਹਦੇ ਨਾਲ ਕਿਉਂ ਰਹੇ? ਕਿਉਂਕਿ ਉਹ ਬੰਦੇ ਨੇ ਆਪਣਾ ਲੈਵਲ ਬਣਾਇਆ ਉਸ ਤੱਕ ਦਾ। ਜੇ ਤੁਸੀਂ ਵੀ ਆਪਣਾ ਲੈਵਲ ਬਣਾਓਗੇ ਨਾ, ਬ੍ਰੈਂਡ ਬਣਾਓਗੇ, ਤਾਂ ਮੈਂ ਕਹਿੰਦਾ ਤੁਹਾਨੂੰ ਵੀ ਦੁਨੀਆ ਦੇ ਤਕੜੇ ਤੋਂ ਤਕੜੇ ਬੰਦੇ ਨੇ ਜਿਹੜੇ ਉਹ ਤੁਹਾਨੂੰ ਮਿਲਣ ਆਉਣਗੇ। ਉਹ ਦੇਖ ਲਓ ਕਹਿੰਦਾ ਚਾਹ ਬਣਾਉਂਦਾ ਵਾ, ਹੈ ਨਾ, ਉਹ ਗੁਜਰਾਤ ਦੇ ਵਿੱਚ ਜਿਹਦੇ ਕੋਲ ਆਪਾਂ ਹੁਣ ਸ਼ਾਇਦ ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਹੈ ਬਿਲ ਗੇਟਸ, ਉਹ ਉਹਦੇ ਕੋਲ ਚਾਹ ਪੀ ਕੇ ਗਿਆ। ਉਹ ਬੰਦੇ ਨੇ ਦੇਖਿਆ ਕਿੱਦਾਂ ਕੋਟ ਪੈਂਟ ਪਾ ਕੇ ਚਾਹ ਵੇਚਦਾ ਵਾ, ਉਹਨੇ ਵੀ ਬ੍ਰਾਂਡ ਬਣਾਇਆ ਨਾ। ਚਾਹ ਤਾਂ ਬਹੁਤ ਸਾਰੇ ਲੋਕ ਵੇਚਦੇ ਨੇ, ਉਹਨਾਂ ਕੋਲ ਕਿਉਂ ਨਹੀਂ ਗਿਆ? ਕਿਉਂਕਿ ਉਹਦਾ ਵੱਖਰਾ ਸਟਾਈਲ ਆ ਚਾਹ ਦੇਣ ਦਾ, ਉਹਦਾ ਪਹਿਰਾਵਾ ਵੱਖਰਾ ਵਾ। ਕਦੇ ਤੁਸੀਂ ਦੇਖਿਆ ਕਦੇ ਕੋਈ ਬੰਦਾ ਕੋਟ ਪੈਂਟ ਪਾ ਕੇ ਮਤਲਬ ਇੱਦਾਂ ਕਰਕੇ ਚਾਹ ਦਿੰਦਾ ਹੋਵੇ, ਜਾਂ ਕਿੱਦਾਂ ਦੁੱਧ ਦੇ ਪੈਕਟ ਨੂੰ ਕਿਵੇਂ ਘੁਮਾ ਕੇ ਦਿੰਦਾ ਵਾ, ਉਹ ਬੰਦੇ ਦਾ ਸਟਾਈਲ ਆ। ਤੁਸੀਂ ਵੀ, ਤੁਹਾਡੇ ਅੰਦਰ ਵੀ ਟੈਲੈਂਟ ਆ, ਤੁਸੀਂ ਆਪਣੇ ਆਪ ਨੂੰ ਇਸ ਕਾਬਿਲ ਬਣਾਓ, ਤੁਸੀਂ ਵੀ ਆਪਣਾ ਇੱਕ ਬ੍ਰਾਂਡ ਬਣਾਓ ਕਿ ਲੋਕ ਕੱਲ੍ਹ ਨੂੰ ਤੁਹਾਡੇ ਕੋਲ ਨੂੰ ਆ ਕੇ ਮਿਲਣ, ਤੁਹਾਡੇ ਤੋਂ ਆਪਣੀਆਂ ਪ੍ਰਮੋਸ਼ਨਾਂ ਕਰਾਉਣ। ਉਹ ਅੰਕਿਤ ਬਿਆਨਪੁਰੀਆ ਦੇਖ ਲਓ, ਉਹ ਤੋਂ ਵੀ ਦੇਖ ਲਓ ਵੱਡੇ ਵੱਡੇ ਬ੍ਰਾਂਡ ਨੇ ਜਿਹੜੇ ਉਹ ਤੋਂ ਆਪਣੀਆਂ ਪ੍ਰਮੋਸ਼ਨਾਂ ਕਰਵਾ ਰਹੇ ਨੇ, ਕਿੰਨੇ ਤਗੜੇ ਤਗੜੇ। ਤੋਂ ਉਹ ਵੀ ਦੇਖ ਲਓ ਦੋ ਚਾਰ ਮਹੀਨੇ ਦੇ ਵਿੱਚ ਹੀ ਉਹ ਬੰਦਾ ਕਰੋੜਾਂ ਰੁਪਈਆ ਛਾਪ ਗਿਆ, ਕਰੋੜਾਂ ਰੁਪਈਆ ਸਿਰਫ ਸੋਸ਼ਲ ਮੀਡੀਆ ਦੇ ਉੱਤੋਂ। ਤੁਸੀਂ ਵੀ ਇਹ ਕਰ ਸਕਦੇ ਹੋ, ਤੁਹਾਡੇ ਅੰਦਰ ਵੀ ਟੈਲੈਂਟ ਹੈਗਾ ਵਾ, ਸਿਰਫ ਤੁਸੀਂ ਆਪਣੇ ਅੰਦਰ ਝਾਤੀ ਮਾਰੋ ਤੇ ਆਪਣੇ ਟੈਲੈਂਟ ਨੂੰ ਬਾਹਰ ਕੱਢੋ, ਆਪਣੇ ਆਪ ਨੂੰ ਇਸ ਕਾਬਿਲ ਬਣਾਓ ਕਿ ਲੋਕ ਕੱਲ੍ਹ ਨੂੰ ਤੁਹਾਡੇ ਨਾਲ ਫੋਟੋ ਖਿਚਵਾਉਣ, ਤੁਹਾਨੂੰ ਮਿਲਣ ਨੂੰ ਤਰਸਣ ਤੇ ਤੁਹਾਨੂੰ ਵੀ ਹਰ ਇੱਕ ਥਾਂ ਦੇ ਉੱਤੇ ਬੁਲਾਇਆ ਜਾਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਾਰਿਆਂ ਦੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ ਮਿਲਦੇ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।